ਪਹੁੰਚ ਗਏ ਜੀ ਕੋਠੇ ਤੇ, ਹਵਾ ਚੱਲਦੀ ਐ, ਸਾਲਾ ਇੱਕਣ ਸਵਾਦ ਜਿਹਾ ਨਹੀਂ ਆਉਂਦਾ ਕਬੂਤਰ ਉਡਾਉਣ ਚ। ਆ ਗਿਆ ਰੰਗੀਲਾ ਨੀਲੀ ਬਹਾਰੇ ਤੇ। ਖੜ ਜੋ, ਮੈਂ ਇਹਨਾਂ ਨੂੰ ਅੰਦਰ ਕਰਕੇ ਦੇਖਦਾ ਬਾਈ, ਕਿਉਂਕਿ ਦੂਜੇ ਕਬੂਤਰਾਂ ਦੀ ਵੀ ਉਡਾਈ ਖਰਾਬ ਕਰਨਗੇ। ਆਹ ਤਾਂ ਉੜ ਗਈ, ਕਰੂਗੀ ਸਵਾਦ ਖਰਾਬ। ਰੰਗੀਲੇ ਆ ਓਏ, ਚੱਲ ਉਧਰ ਖੁੱਡੇ ਚ। ਯਾਰ ਹੁਣ ਕੀ ਕਰੀਏ, ਕਬੂਤਰ ਉਡਾਉਣੇ ਵੀ ਨੇ, ਇਹਨਾਂ ਨੇ ਕੰਮ ਖਰਾਬ ਕਰਨਾ ਹੈ। ਲਓ ਬਈ, ਦੋ ਕਬੂਤਰ ਫੜ ਲਏ, ਹਰੀਆਂ ਪੂਰੀਆਂ ਕੱਛਾਂ ਤੇ ਕੱਛ ਟੂਸਾ। ਇਹ ਚਲੋ ਬਈ ਦੋਏ ਓਕੇ ਆ। ਚਲੋ ਦੋ ਆ ਫੜ ਲਏ ਬਈ, ਗੁਲਾਬੀ ਕੱਛ, ਹਰਾ ਟੂਸਾ, ਹਰੀ ਪੂੰਛ। ਇਹ ਚਲੋ ਭਾਈ, ਓਕੇ ਰਿਪੋਰਟ ਹੋ ਗਏ ਛੇ, ਦੋ ਪਹਿਲਾਂ ਵਾਰ ਤੇ ਚਾਰ ਆ ਹੋ ਗਏ। ਹੁਣ ਇੱਕ ਅੱਧਾ ਮੈਂ ਹੋਰ ਦੇਖਦਾ। ਕੋ ਵੀ ਦੋ ਹੋਰ ਫੜ ਲਏ, ਕੱਛ ਝਾਲਰ, ਹਰੀਆਂ ਕੱਛਾਂ ਵਾਲੀ। ਚਲੋ ਬਈ, ਚਲੋ ਚਲੋ ਚਲੋ, ਹਾਂ ਵੈਰੀ ਗੁੱਡ। ਲਓ ਵੀ ਅੱਠ ਕਬੂਤਰ ਹੋ ਗਏ। ਕੁੰਡਾ ਦਈਏ ਲਾ ਇਹਨੂੰ, ਮਾਰ ਲਈਏ ਨਿਗਾਹ। ਆਹ ਰੰਗੀਲਾ ਦੇਖੋ, ਆਹ ਫਿਰਦਾ ਲਾਲ ਕੱਛ ਵਾਲਾ, ਆਹ ਫਿਰਦਾ ਗੁਲਾਬੀ ਵਾਲਾ, ਤੇ ਹਰੀਆਂ ਕੱਛਾਂ ਵਾਲਾ ਆਹ ਫਿਰਦਾ, ਟੂਸੇ ਪੂੰਛ ਵਾਲਾ ਉਹ ਫਿਰਦਾ ਉੱਪਰ, ਨੀਲੀ ਆਹ ਫਿਰਦੀ ਹੈ। ਚਲੋ ਫਿਰਦੇ ਸਾਰੇ ਕਬੂਤਰ। ਫਿਰ ਤੋਂ ਅੱਜ ਤਾਂ ਬਾਜੀ ਬਣੀ ਪਈ ਹੈ ਪਿੰਡ, ਕਬੂਤਰ ਹੀ ਕਬੂਤਰ। ਲੈ ਦੇਖੋ, ਜਿੱਧਰ ਨੂੰ ਦੇਖੋ ਕਬੂਤਰ ਹੀ ਕਬੂਤਰ। ਚਲੋ ਚੱਲਦੇ ਆ ਥੱਲੇ, ਨਹਾਈਏ ਧੋਈਏ ਪਹਿਲਾਂ। ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਕਬੂਤਰ ਉਡਾਏ ਹੋਏ ਨੇ, ਆਪਾਂ ਚੱਲੇ ਆ ਕਿਸੇ ਪਾਸੇ ਕੰਮ ਤੇ ਤੁਹਾਨੂੰ ਇੱਕ ਵਾਰੀ ਕਬੂਤਰਾਂ ਤੇ ਨਿਗਾਹ ਮਰਾਉਣਾ ਮੈਂ ਜਾਂਦਾ ਜਾਂਦਾ। ਇਹ ਇੱਕ ਮਿੰਟ, ਆਓ ਦੇਖੋ, ਆ ਫਿਰਦਾ ਟੂਸੇ ਪੂੰਛ ਵਾਲਾ ਤੇ ਆ ਹਰੀਆਂ ਕੱਛਾਂ ਵਾਲੀ ਆ ਫਿਰਦੇ ਨੇ। ਲੈ ਸਾਰੇ ਫਿਰਦੇ ਨੇ, ਕਿਹੜੇ ਕਿਹੜੇ ਦੱਸ ਦਵਾਂ ਤੁਹਾਨੂੰ। ਲੈ ਹੈ ਕਬੂਤਰ ਤੇ ਕਬੂਤਰ ਚੜੇ ਪਏ, ਬਾਜੀ ਬਣੀ ਪਈ ਆ ਪਿੰਡ ਕਹਿੰਦੇ। ਲੈ ਚੱਕੋ, ਕੱਛ ਟੂਸਾ ਆਹ ਉੜਦਾ, ਰੰਗੀਲਾ ਆ ਜਾਂਦਾ। ਬਸ ਕੱਲੀ ਨੀਲੀ ਨਹੀਂ ਦਿਖ ਰਹੀ, ਨੀਲੀ ਦਾ ਤੁਹਾਨੂੰ ਪਤਾ ਹੀ ਹੈ, ਇਹ ਹਲੇ ਸੈਟਿੰਗ ਨਹੀਂ ਬੈਠੀ ਨੀਲੀ ਦੀ, ਟਾਂਗੀ ਤੇ ਤਾਂ ਹੈ ਨਹੀਂ ਲੈ, ਨਾ ਖੁੱਡੇ ਤੇ ਆ। ਚਲੋ ਕੋਈ ਨਹੀਂ, ਦੇਖਦੇ ਆ ਆ ਕੇ, ਹੁਣ ਕਰਦੇ ਆ ਚੈੱਕ ਇਹਨਾਂ ਨੂੰ, ਆਪਾਂ ਕੰਮ ਨਿਬੇੜ ਆਈਏ। ਇਹ ਵੀ ਘਰੇ ਹੈ, ਉਹਦੇ ਬੜਾ ਝਾੜੂ ਆ ਉਹਦੇ ਪਿਆ। ਹਾਂ ਦੂਆ ਚੱਕ ਲਿਆ, ਘਰੇ ਪਹੁੰਚ ਗਏ ਬਈ। ਤੇ ਆ ਜਾਲ ਜੂਲ ਸਾਫ਼ ਕਰ ਦਈਏ, ਇੱਧਰਲਾ ਖੁੱਡਾ ਵੀ ਕਰਨਾ, ਇਹ ਬਾਅਦ ਚੋਂ ਦੇਖਾਂਗੇ ਹਲੇ। ਆ ਬਈ ਤੇ ਕਬੂਤਰ ਦੇਖ ਲਈਏ। ਆ ਉੜਦਾ ਟੂਸੇ ਵਾਲਾ, ਕੱਛਾਂ ਵਾਲਾ, ਤੇ ਆ ਕੱਛ ਟੂਸਾ, ਝਾਲਰ ਵਾਲਾ, ਆ ਗੁਲਾਬੀ ਕੱਛ ਤੇ ਹਰੀਆਂ ਕੱਛਾਂ ਵਾਲੀ ਵੀ ਫਿਰਦੀ ਆ ਉਰੇ। ਆ ਦੇਖੋ ਨਾ, ਇਹ ਨਹੀਂ ਹੈਗੀ ਨੀਲੀ ਵੀ ਆ ਫਿਰਦੀ ਆ। ਹਰੀਆਂ ਕੱਛਾਂ ਵਾਲੀ ਦੇਖਣੀ ਆ ਬਸ ਇੱਕ, ਆ ਫਿਰਦੀ ਆ, ਆ ਗਈ। ਓਕੇ ਰਿਪੋਰਟਾਂ ਫਿਰਨ ਦੋ ਚਲੇ ਹਲੇ ਇਹਨਾਂ ਨੂੰ, ਇਹਨੇ ਇੱਧਰ ਕੰਮ ਕਾਰ ਕਰ ਲਈਏ। ਕਰਦੇ ਬਸ
ਆਈ ਵੀ ਬਸ।
ਨਾ ਖਮਣ ਛੱਡ ਕੇ ਆਏ ਆ। ਚੱਕ ਦੇ ਚੱਕ ਦੇ ਬਈ ਪਾਊ, ਸਾਲਾ ਪਾਣੀ ਜਿਹਾ ਛਿੜਕ ਲਾ, ਨਹੀਂ ਇਹਨੇ ਉੜੀ ਜਾਣਾ। ਦਵਾਂ ਆਹੀ ਛਿੜਕ ਲਾ, ਪਾਣੀ ਹੋਰ ਭਰ ਦਾਂਗੇ। ਨਾ ਨਾ ਹੈਗਾ ਇੰਨਾ ਕੁ ਤਾਂ। ਉਧਰ ਛਿੱਟਾ ਜਿਹਾ ਦੇ ਲੈ, ਹਾਂ ਇੱਧਰ ਨੂੰ ਵੀ ਦੇ ਦੇ। ਚੱਲ ਠੀਕ ਆ, ਓਕੇ ਰਿਪੋਰਟ। ਹਾਂ ਉਹ ਦੇਖ ਲਾਂਗੇ ਅੱਜ।
ਹਾਂ, ਉਹ ਘੰਟਾ ਉਹਨਾਂ ਨੂੰ ਲਵਾਉਂਦੇ ਆ। ਮੈਂ ਕੋਈ ਗੱਲ ਨਹੀਂ, ਕਰ ਲਿਓ ਕਰਨਾ।
ਠੀਕ ਆ ਠੀਕ ਆ। ਸਾਲਾ ਕਿੰਨਾ ਗੰਦ ਹੋਇਆ ਪਿਆ ਤਾਂ ਦੇਖ ਲਾ। ਮੈਂ ਕਿਹਾ ਕੰਮ ਵੀ ਨਿਬੇੜ ਦਈਏ ਤੇ ਪਾਣੀ ਇਹਨਾਂ ਨੂੰ ਚੇਂਜ ਕਰਤਾ। ਮੈਂ ਚੱਕੋ ਬਈ ਦਾਣੇ, ਆਹ ਖੁੱਡਾ ਵੀ ਸਾਫ਼ ਕਰਨਾ ਅੱਜ, ਇਹ ਸ਼ਾਮ ਨੂੰ ਕਰਦੇ ਆ। ਆਹ ਬੱਚਾ ਹੀ ਪਲ ਗਿਆ। ਇਹਦੇ ਫੰਗ ਯਾਰ ਆਹ ਦੇਖੋ ਕਿੰਨੀ ਲੇਟ ਆ ਰਹੇ ਨੇ। ਕੁਝ ਕਬੂਤਰਾਂ ਨੇ ਪੱਟੇ ਵੀ ਨੇ ਇਹਦੇ ਫੰਗ, ਤੇ ਅੱਜ ਸਫਾਈ ਕਰਕੇ ਕੋਈ ਨਹੀਂ ਕਰਦੇ ਹੀਲਾ, ਸ਼ਾਇਦ ਛੋਲਿਆਂ ਤੇ ਪਾਲ ਲਾਂਗੇ ਫਿਰ ਬੱਚਾ ਆਪਾਂ, ਬਾਕੀ ਪਲ ਗਏ। ਓਕੇ ਰਿਪੋਰਟਾਂ, ਇਹਨੂੰ ਕਰਦੇ ਆ ਬੰਦ। ਤੇ ਕਬੂਤਰ ਫੇਰ ਉੱਚੇ ਚਲੇ ਗਏ ਬਾਈ, ਤੁਹਾਨੂੰ ਮੈਂ ਦਿਖਾਉਣਾ। ਤੇ ਆਹ ਸਾਫ਼ ਕਰਤਾ ਦੇਖ ਲਓ। ਆਹ ਦੇਖ, ਇੱਕ ਆਹ ਫਿਰਦਾ, ਆਹ ਫਿਰਦਾ ਹਰੀਆਂ ਕੱਛਾਂ ਵਾਲਾ ਕਬੂਤਰੀ, ਆਹ ਫਿਰਦੀ ਹਰੀਆਂ ਕੱਛਾਂ ਵਾਲੀ, ਝਾਲਰ ਵਾਲਾ ਆਹ ਫਿਰਦਾ, ਤੇ ਗੁਲਾਬੀ ਕੱਛ ਵਾਲਾ ਤੁਹਾਨੂੰ ਦਿਖਾਉਣਾ ਮੈਂ, ਇੱਥੇ ਕਿਤੇ ਫਿਰਦਾ ਹੋਣਾ। ਕਿੱਥੇ ਗਿਆ? ਚੱਲ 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 ਮੁੜ, ਥੱਲੇ ਨਹੀਂ ਆਉਣਾ। ਕੱਛ ਟੂਸਾ ਆਹ ਫਿਰਦਾ, ਗੁਲਾਬੀ ਕੱਛ ਆਹ ਫਿਰਦਾ। ਰਹਿ ਗਈ ਨੀਲੀ, ਨੀਲੀ ਦੀ ਨਿਗਾਹ ਮਾਰਨੀ ਹੈ ਇੱਕ ਵਾਰੀ। ਨੀਲੀ ਉਹ ਫਿਰਦੀ ਹੈ। ਓਕੇ ਰਿਪੋਰਟਾਂ। ਸਫਾਈ ਕਰਤੀ, ਪਾਣੀ ਪੂਣੀ ਛਿੜਕਦਾ। ਓਕੇ ਹਾਂ, ਦਾਣੇ ਵੀ ਪਾਤੇ, ਪਾਣੀ ਵੀ ਤਾਜ਼ਾ ਪਾਤਾ। ਉਧਰ ਭਾਊ ਨੇ ਗੇਟ ਵੀ ਬੰਨਤਾ। ਇੱਧਰ ਵੀ ਕੰਮ ਓਕੇ ਆ, ਬੱਚੇ ਵੀ ਓਕੇ ਨੇ, ਉਹ ਬੱਚਾ ਵੀ ਓਕੇ ਆ। ਠੀਕ ਆ, ਓਕੇ ਦੀਆਂ ਰਿਪੋਰਟਾਂ ਨੇ। ਉੱਧਰ ਬੱਚੇ ਕੱਢੇ ਨਹੀਂ। ਚਲੋ ਭਾਈ ਕਰੋ ਇੰਜੋਏ ਤੁਸੀਂ ਵੀ ਹੁਣ। ਸ਼ਾਮ ਹੋ ਗਈ ਵੀ ਮਿੱਤਰੋ, ਤੇ ਤੁਹਾਨੂੰ ਮੈਂ ਦਿਖਾਉਣਾ ਕਬੂਤਰ ਬਾਕੀ ਦਾ ਜੱਸਾ ਕਰਿਆ ਆ ਅੰਦਰ। ਆਹ ਉੱਡਦੀ ਆ ਹਰੀਆਂ ਕੱਛਾਂ ਵਾਲੀ, ਆਹ ਦੇਖੋ ਤੇ ਇੱਕ ਉੜਦਾ ਗੁਲਾਬੀ ਕੱਛ ਵਾਲਾ, ਹਰੀਆਂ ਕੱਛਾਂ ਵਾਲੀ ਦਾ ਆ ਗਈ ਘੁੰਮ ਕੇ। ਗੁਲਾਬੀ ਕੱਛ ਵਾਲਾ ਤੁਹਾਨੂੰ ਦਿਖਾਉਣਾ ਬਈ, ਇਹ ਦੋਏ ਨਹੀਂ ਉੱਤਰ ਰਹੇ। ਉਦਣ ਵਾਂਗੂ ਇਹ ਫੇਰ ਉੱਪਰ ਰਹੂਗੀ। ਭਾਊ ਆ ਜਾ ਵੀਰੇ, ਜਾਲ 'ਚ ਬੱਚੇ ਬਿਠਾ ਦਈਏ। ਖੜ ਜਾ, ਕਿੱਥੇ ਗਿਆ? ਆ ਤਾਂ ਹੋਰ ਨੇ ਕਿਸੇ ਦੇ। ਗੁਲਾਬੀ ਕੱਛ ਵਾਲਾ ਕਿੱਥੇ ਗਿਆ? ਹੁਣ ਤਾਂ ਦੇਖਿਆ ਸਾਲਾ। ਕਰ ਲੈ ਕਰ ਲੈ ਪਜੇਰੋ ਗਾਹਾਂ ਮਾਓ ਕਰ ਦਈਏ ਯਾਰ, ਬੱਚੇ ਬਿਠਾ ਦਈਏ ਆਪਾਂ ਜਾਲ। ਜਾਲ ਕਿੱਥੇ ਆ? ਉਹ ਕਿੱਥੇ ਆਇਆ ਤਾਂ ਹੈ ਨਹੀਂ। ਨਹੀਂ ਨਹੀਂ, ਉੱਪਰ ਤਾਂ ਕੀ ਕਰਨਾ ਹੈ, ਉਹੀ ਤਾਂ ਮੈਂ ਕਹਿੰਦਾ। ਖੜ ਜਾ, ਇੱਥੇ ਅੰਦਰ ਨਾ ਰੱਖਦੇ ਹੁਣ ਯਾਰ। ਗੁਲਾਬੀ ਕੱਛ ਵਾਲਾ ਕਿੱਥੇ ਗਿਆ? ਮੈਂ ਤਾਂ ਹੈਰਾਨ ਹੋ ਗਿਆ। ਆ ਤਾਂ ਫਿਰਦੀ ਆ ਕਬੂਤਰੀ, ਹੁਣ ਫਿਰਦਾ ਤਾਂ ਹੁਣ ਉੱਚਾ। ਚਲੋ ਬਾਈ, ਮੈਂ ਤੁਹਾਨੂੰ ਦਿਖਾਉਣਾ, ਇਹ ਉੱਪਰ ਰਹਿਣਗੇ ਅੱਜ ਰਾਤ ਨੂੰ ਪੱਕਾ ਸੌ ਪਰਸੈਂਟ। ਗੁਲਾਬੀ ਕੱਛ ਵਾਲਾ ਆ ਫਿਰਦਾ ਤੇ ਬੱਦਲ ਹਨੇਰਾ ਹੋਣ ਨੂੰ ਤਿਆਰ ਹੈ। ਇਹ ਦੋਏ ਨਹੀਂ ਉੱਤਰ ਰਹੇ। ਬਾਕੀ ਚਾਰ ਪੰਜ ਕਬੂਤਰ ਜਿਹੜੇ ਹੈਗੇ ਤੇ ਛੇ ਛੇ ਅੰਦਰ ਕਰਤੇ, ਇਹ ਨਹੀਂ ਉੱਤਰ ਰਹੇ ਬਾਈ। ਆ ਖੜੀ ਆ ਆਪਣੀ ਐਂਬਰ, ਉਹ ਖੜੀ ਹੈ ਚੰਨੋ, ਉਹ ਖੜੀ ਹੈ ਨੂਰੀ, ਆ ਫਿਰਦਾ ਨਿਰਭੈ ਸਿੰਘ। ਆ ਛੋਟੇ ਬੱਚੇ ਬਿਠਾਉਣੇ ਆ ਭਾਊ ਜਾਲ 'ਚ। ਦਾਣੇ ਦੂਣੇ ਪਾਏ ਆ, ਪਾਣੀ ਇਹਨਾਂ ਕੋਲ ਪਿਆ। ਇੱਕ, ਦੋ, ਤਿੰਨ ਵਜੇ ਬਿਠਾਉਣੇ ਆ ਭਾਊ ਇਹਨਾਂ ਨੂੰ। ਮੈਂ ਢਾਂਗੀ ਤੇ ਲਾ ਲਈਏ ਫਿਰ। ਆਹ ਹੋ ਗਏ ਦੋ ਇਕੱਠੇ ਹੁਣ, ਉਹ ਜਾਂਦਾ ਇੱਕ ਆ ਜਾਂਦੀ ਹੈ। ਇਹ ਛੋਟੇ ਬੱਚੇ ਫੜ ਲਏ। ਜਿਹੜਾ ਬਿੰਗਾ ਜਿਹਾ ਪਾਸਾ ਇੱਧਰ ਫਸਾਈ। ਹਾਂ, ਫਸਾਲਾ ਦੇਖ ਕੇ। ਚਾਲ ਨੀਵਾਂ ਹੀ ਲਾਉਣਾ, ਕੱਲ ਨੂੰ ਲੋਹੇ ਵਾਲੀ ਉਹ ਚੱਕਾਂਗੇ ਆਪਾਂ ਉੱਪਰੋਂ ਕੱਸ ਦੇ। ਠੀਕ ਹੈ। ਆ ਫਿਰਦੇ ਨੇ ਸਾਲੇ, ਇਹ ਦੂਇਆਂ ਦੀ ਜਿੱਦ 'ਚ ਉਤਰਦੇ ਹੀ ਨਹੀਂ ਹੈਗੇ। ਜੇ ਕੋਈ ਹੋਰ ਉੱਡਦਾ ਹੋਵੇ। ਆ ਹਰੀਆਂ ਕੱਛਾਂ ਜਾ ਘੁੰਮਿਆ ਹੀ। ਆਹ ਦੇਖ ਲਓ, ਉਹ ਤੇਰੀ। ਓਕੇ, ਆ ਇੱਧਰ ਆ ਵੱਜਿਆ ਤਾਂ। ਚਾਲ ਬਸ। ਹਾਂ, ਇੱਥੇ ਫਸਾ ਦੇ ਬਸ। ਠੀਕ ਹੈ ਭਾਊ, ਆਏ ਨਹੀਂ ਗਿਰਦੇ ਆ। ਥੱਲੇ ਇੱਟ ਜੀ ਲਾ ਦੇ ਇੱਕ ਸਾਈਡ, ਜਿਹੜੀ ਸਾਈਡ ਨੂੰ ਉਰੇ ਨੂੰ ਖਿਸਕੂਗਾ। ਹੁਣ ਤਾਂ ਭਲਾ ਕਿਆ ਖਿਸਕਣਾ ਇਹਨੇ। ਬਸ ਹੈ, ਠੀਕ ਆ, ਓਕੇ ਆ। ਚਾਲ ਲਓ, ਮੌਜਾਂ ਕਰੋ, ਘੰਟਾ ਕ ਬੈਠੋ। ਆਹ ਫੇਰ ਉੱਚਾ ਚੜ ਗਿਆ ਲਾਲ ਕੱਛ ਵਾਲਾ, ਗੁਲਾਬੀ ਵਾਲਾ। ਜਾਣ ਦੋ, ਕੋਈ ਨਹੀਂ ਹਲੇ ਵਾਪਸ ਆਉਂਦੇ ਦੇਖ ਲਈ ਚਾਚੇ।
ਨਹੀਂ, ਇਹਨਾਂ ਨੇ ਐਨੂੰ
ਹੁਣ ਤਾਂ ਦਿਖਦੇ ਵੀ ਨਹੀਂ। ਹਨੇਰੀ ਦਾ ਦੇਖ, ਬੱਲੇ ਬੱਲੇ ਬੱਲੇ,
ਮੁੰਡੇ ਆ ਪਾ ਲਿਆ।
ਧੁੰਦ ਜੀ ਉਹ ਹੋ ਗਈ, ਮਿੱਟੀ ਉਹ ਮਿੱਟੀ, ਮਿੱਟੀ ਉਹ ਮਿੱਟੀ।
ਯਾਰ, ਇੱਥੇ ਦਿਖਦੇ ਨਹੀਂ ਹੈਗੇ, ਉੱਚੇ ਨੇ।
ਨਾ ਪਤਾ ਹੀ ਨਹੀਂ, ਦਿਖੇ ਹੀ ਨਹੀਂ ਹੁਣ। ਟਾਂਗੀ ਦੇ ਤੇ ਪਹਿਲਾਂ ਤਾਂ ਹਾਂ ਬੈਠ ਗਏ ਤੇ
ਬੈਠੇ ਤੇ।
ਬੱਚੇ ਦਾ ਤਾਰ ਤੇ ਬਈ ਰਾਤ ਹੋ ਗਈ। ਕਬੂਤਰੀ ਦੇਖੋ ਹਰੀਆਂ ਕੱਛਾਂ ਵਾਲੀ, ਐਨਾ ਸ਼ੁਕਰ ਨੇਰੀ ਚ ਪਤਾ ਨਹੀਂ ਕਿੱਥੋਂ ਵਿਚਾਰੀ ਆਈ ਹੋਣੀ, ਕਿੱਥੋਂ ਕਿਆ ਲੈ। ਹਾਲੇ ਵੀ ਦੇਖੋ। ਤੇ ਦੂਜੇ ਦਾ ਹੁਣ ਪਤਾ ਨਹੀਂ ਵੀ ਉੱਪਰ ਬੈਠਾ, ਲੱਗਦਾ ਤਾਂ ਹੈ ਨਹੀਂ ਨਾ। ਚਲੋ ਦੇਖਦੇ ਆਂ। ਬੱਚੇ ਲਾ ਤੇ ਮੈਂ ਇੱਕ ਵਾਰੀ ਚੈੱਕ ਕਰ ਲਵਾਂ। ਗੰਦ ਇੰਨਾ ਪਤਾ ਨਹੀਂ ਰੀਆਂ ਟੋਕਰੀ ਪਤਾ ਨਹੀਂ ਕਿੱਥੋਂ ਉੱਡ ਕੇ ਆਈ। ਉਧਰ ਹੀ ਛੱਡਤੇ ਬੱਚੇ ਦਾ ਮੈਨੂੰ ਲੱਗਦਾ। ਇੱਕ ਮਿੰਟ ਇੱਧਰ ਛੱਡਦਾ ਮੈਂ। ਦੇਖ ਲਓ ਮੌਸਮ ਭਾਈ, ਘੱਟੋ ਘੱਟ ਵੀ ਮੈਂ ਕਹਿੰਦਾ ਪੰਦਰਾਂ ਕਬੂਤਰ ਭੱਜੇ ਹੋਣੇ ਓਏ ਆਪਣੇ ਉਹ ਪਿੰਡੋਂ। ਆਪਣੇ ਵਾਲੇ ਦੋ ਹੁਣ ਪਤਾ ਨਹੀਂ ਕਿੱਥੇ ਨੇ, ਕਰਦੇ ਆ ਉਹਨਾਂ ਦਾ ਵੀ ਹੀਲਾ। ਮੌਸਮ ਦੇਖ ਲਓ ਜੀ, ਦੁਬਾਰਾ ਫੇਰ ਮੋਟਰ ਤੇ ਆ ਗਿਆ। ਲੈ ਹਨੇਰਾ ਹੋ ਗਿਆ। ਇਹ ਤੋਂ ਬਾਅਦ ਗਰਾਊਂਡ ਦਾ ਦੇਖਣਾ, ਫਿਰ ਆਪਾਂ ਘਰ ਨੂੰ ਚੱਲਦੇ ਆਂ। ਨਿਗੁਰੀ ਚਲੀਏ। ਲਓ ਜੀ ਮਿੱਤਰੋ, ਕਮੈਂਟ ਬੋਲ ਦਈਏ। ਸ਼ੌਂਕੀ ਜੱਸ ਸਿਰਾ ਬਲੌਗ ਬਾਈ ਜੀ, ਕੀ ਹਾਲ ਚਾਲ ਹੈ? ਵਧੀਆ ਵੀਰੇ, ਤੁਸੀਂ ਦੱਸੋ। ਨਲਾਇਕ ਯੂਟਿਊਬਰ ਜੱਸਾ, ਸੁਰਿੰਦਰ ਭਾਰਦਵਾਜ, ਕੁਲਵੰਤ ਸਿੰਘ ਬੂਟਾ ਬਰਮਾ। ਵੀਰੇ ਫੈਂਸੀ ਕਬੂਤਰ ਸਾਰੇ ਬਾਹਰ ਕੱਢੋ। ਅੱਜ ਕੱਢਦੇ ਆ ਵੀਰੇ, ਅੱਜ ਥੋੜੇ ਥੋੜੇ ਨਾ ਕੱਟ ਕਰਕੇ ਬਾਹਰ ਫਿਰ ਡੇਲੀ ਕੱਢ ਲਿਆ ਕਰਾਂਗੇ ਉਹਨਾਂ ਨੂੰ। ਮੋਹਨ ਸਿੰਘ ਹੈਲੋ ਸਰ ਜੀ, ਮੈਂ ਲਵਲੀ ਸਿੰਗਰ। ਸੈਣੀ ਲਵਦੀਪ, ਜੋਤ ਹਰਮਨ ਨਾਈਸ ਬਲੌਗ ਬਾਈ ਜੀ, thank you ਭਰਾ। ਮਨਜੀਤ ਸਿੰਘ ਨਾਈਸ ਵੀਡੀਓ ਵੀਰ ਜੀ, Manjeet U S A, thank you ਵੀਰੇ। ਜਸਵੀਰ ਸਿੰਘ, ਬਲਜੀਤ ਸਿੰਘ ਕੀ ਹਾਲ ਹੈ ਬਾਈ ਜੀ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਪ੍ਰੀਤ ਪ੍ਰੀਤ ਬਾਈ ਟਾਈਮ ਜ਼ਰੂਰ ਦੱਸਿਆ ਕਰੋ ਯਾਰ, ਕਿੰਨੇ ਤੋਂ ਕਿੰਨਾ ਕੀਤਾ ਕਬੂਤਰ ਨੇ। ਠੀਕ ਹੈ ਠੀਕ ਹੈ ਵੀਰੇ, ਜ਼ਰੂਰ ਜੀ। ਦੀਪਕ ਲਾਡੀ ਫਾਰਮ ਤੇ ਕੁੱਤਾ ਰੱਖੋ ਬਾਈ। ਕੁੱਤਾ ਹਾਂਜੀ ਵੀਰੇ, ਜਰਮਨ ਲੈ ਕੇ ਆਉਣਾ ਜਾਂ ਹੋਰ ਕੋਈ ਦੇਖ ਲੈਂਦੇ ਆ। ਕਮਲਜੋਤ ਸਿੰਘ ਸਰਾਂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੀ ਵੀਡੀਓ 'ਚ।